ਭੈਣ ਜੀ, ਕੀ ਨਾਮ ਤੁਹਾਡਾ?
ਸ਼ਿੰਦਰ ਕੌਰ।
ਕਿਹੜਾ ਪਿੰਡ ਆ ਤੁਹਾਡਾ?
ਗੋਰਸੀਆਂ ਖਾਨ ਮੁਹੰਮਦ।
ਅੱਜ ਤੁਸੀਂ ਆਪਣੇ ਨਗਰ ਦੀ ਮੌਜੂਦਾ ਪੰਚਾਇਤ ਦੇ ਨਾਲ ਪੁਲਿਸ ਥਾਣਾ ਸਿੱਧਵਾਂ ਬੇਟ ਵਿਖੇ ਪਹੁੰਚੇ ਹੋ, ਕੀ ਮਾਮਲਾ ਜੀ?
ਸਾਡਾ ਖੇਤੀ ਦਾ ਰੌਲਾ, ਮੇਰੀ ਸੱਸ ਦੀ ਜ਼ਮੀਨ ਸੀਗੀ, ਅਸੀਂ ਆਪ ਦਾ ਹਿੱਸਾ ਹੱਕ ਲੈਣ ਰੋਕਣ ਗਏ ਸੀਗੇ, ਇਹਨਾਂ ਨੇ ਸਾਡੇ ਤੇ ਟਰੈਕਟਰ ਚੜਾਉਣ ਦੀ ਕੋਸ਼ਿਸ਼ ਕੀਤੀ।
ਚੜਾਤਾ।
ਚੜ੍ਹਾਤਾ।
ਤੇ ਉਹ ਤੁਹਾਡੀ ਸੱਸ ਦੀ ਹੁਣ ਮੌਤ ਹੋ ਚੁੱਕੀ ਹੈ?
ਹਾਂਜੀ, ਉਹ ਮੌਤ ਹੋ ਚੁੱਕੀ ਹੈ, 2 ਸਾਲ ਹੋ ਗਏ।
ਠੀਕ ਹੈ।
ਠੀਕ ਹੈ ਜੀ। ਤੇ ਜਿਹੜੀ ਇਹ ਤੁਸੀਂ ਉਹਦੀ ਸੱਸ ਦੀ, ਤੁਹਾਡਾ ਸਹੁਰਾ ਹੈਗਾ ਵਾ?
ਸਹੁਰਾ ਨਹੀਂ ਹੈਗਾ।
ਸਹੁਰਾ ਨਹੀਂ ਹੈਗਾ। ਅੱਛਾ, ਸੱਸ ਕਿਹਦੇ ਨਾਲ ਰਹਿੰਦੀ ਸੀਗੀ?
ਸੱਸ ਉਹਨਾਂ ਦੇ ਨਾਲ ਰਹਿੰਦੀ ਸੀ।
ਕਿੰਨਾ ਰਹਿੰਦੀ, ਤੁਹਾਡੇ ਕੀ ਲੱਗਦੇ ਆ ਉਹ?
ਛੋਟੇ ਦਿਓਰ ਨਾਲ।
ਕਿੰਨੇ ਭੈਣ ਭਰਾ ਵਾ ਤੁਹਾਡੇ ਦਿਓਰ ਜੇਠ ਕਿੰਨੇ ਆ?
ਦੋ ਭਾਈ ਸੀਗੇ।
ਠੀਕ ਆ। ਤੇ ਜਿਹੜੀ ਤੁਹਾਡੀ ਸੱਸ ਸੀ ਉਹ ਇੱਕ ਭਾਈ ਕੋਲ ਰਹਿੰਦੀ ਸੀ?
ਹਾਂਜੀ।
ਠੀਕ ਆ। ਉਹਦੀ ਮੌਤ ਤੋਂ ਬਾਅਦ ਫਿਰ ਤੁਸੀਂ ਆਪਣਾ ਹਿੱਸਾ ਮੰਗਿਆ ਫਿਰ?
ਹਾਂਜੀ, ਮੰਗਿਆ ਸੀ।
ਠੀਕ ਆ। ਉਸ ਤੋਂ ਬਾਅਦ ਕੀ ਹੋਇਆ ਫਿਰ?
ਉਹਨਾਂ ਨੇ ਕੋਸ਼ਿਸ਼ ਕਰਤੀ, ਮੇਰੇ ਤੇ ਟਰੈਕਟਰ ਚੜ੍ਹਾਤਾ। ਮਾਰਨ ਦੀ ਕੋਸ਼ਿਸ਼ ਕੀਤੀ, ਚਾਰ ਪੰਜ ਮੁੰਡੇ। ਉਹਨਾਂ ਨੇ ਕਿਹਾ ਵੀ ਚੜ੍ਹਾ ਦੇ, ਚੜ੍ਹਾ ਦੇ, ਰੋਜ਼ ਰੋਜ਼ ਦਾ ਰੱਬ ਹੀ ਨਿਬੇੜ ਦਿਓ।
ਤੇ ਉਹ ਚੜਾਉਣ ਵਾਲੇ ਬੰਦੇ ਦਾ ਨਾਂ ਕੀ ਆ?
ਉਹਦੇ ਨਾਲ ਰਾਜੂ।
ਪੂਰਾ ਨਾਮ?
ਰਾਜੂ ਆ।
ਇਹ ਕਿੰਨੇ ਸਮੇਂ ਦੀ ਗੱਲ ਆ ਜੀ ਇਹ?
2 ਮਹੀਨੇ ਹੋ ਗਏ।
2 ਮਹੀਨੇ।
ਹਾਂਜੀ।
ਤੇ ਜਦੋਂ ਤੁਹਾਡੇ ਟਰੈਕਟਰ ਚਲਾਇਆ, ਕੋਈ ਤੁਹਾਡੇ ਸੱਟਾਂ ਹੀ ਵੱਜੀਆਂ ਸੀਗੀਆਂ?
ਹਾਂਜੀ।
ਤੇ ਤੁਸੀਂ ਕੋਈ ਸਰਕਾਰੀ ਹਸਪਤਾਲ ਦਾਖਲ ਰਹੇ ਆ?
ਦਾਖਲ ਉਹਨਾਂ ਨਹੀਂ ਕਰਿਆ ਸੀਗਾ, ਕਹਿੰਦੇ ਛੁੱਟੀਆਂ ਹੈਗੀਆਂ ਤੇ ਦਵਾਈ ਦਿੱਤੀ, ਅਚਕਰੇ ਕੀਤੇ ਲੱਤਾਂ ਦੇ।
ਤੇ ਕੀ ਸਿਵਲ ਹਸਪਤਾਲ ਨੇ ਇਸ ਦੀ ਜਿਹੜੀ ਸੂਚਨਾ ਵਾ ਉਹ ਪੁਲਿਸ ਥਾਣਾ ਸਿੱਧਵਾਂ ਬੇਟ ਦਿੱਤੀ ਸੀ ਉਸ ਟਾਈਮ?
ਉਹ ਕਹਿੰਦੇ ਅਸੀਂ ਦੇ ਦੇਵਾਂਗੇ।
ਠੀਕ ਆ ਜੀ।
ਪਰ ਇੰਨਾ ਟਾਈਮ ਬੀਤ ਜਾਣ ਤੇ ਵੀ ਹਜੇ ਤੱਕ ਤੁਹਾਨੂੰ ਕੋਈ ਇਨਸਾਫ ਨਹੀਂ ਮਿਲਿਆ?
ਨਹੀਂ ਮਿਲਿਆ ਸਾਨੂੰ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਹੁਣ ਤੁਸੀਂ ਕੀ ਕੀ ਮੰਗ ਕੀ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਵੀ ਸਾਨੂੰ ਆਪ ਦਾ ਹੱਕ ਜਿਹੜਾ ਹਿੱਸਾ ਬਣਦਾ ਸਾਨੂੰ ਉਹ ਮਿਲਾ ਜਾਵੇ।
ਠੀਕ ਹੈ। ਬਾਈ ਜੀ, ਕੀ ਨਾਮ ਤੁਹਾਡਾ?
ਜਗਦੇਵ ਸਿੰਘ ਸਰਪੰਚ ਜੀ।
ਕਿਹੜਾ ਪਿੰਡ ਹੈ ਤੁਹਾਡਾ ਜੀ?
ਪਿੰਡ ਗੋਰਸੀਆਂ ਖਾਨ ਮੁਹੰਮਦ।
ਤੁਸੀਂ ਮੌਜੂਦਾ ਸਰਪੰਚ ਹੋ?
ਹਾਂਜੀ।
ਤੇ ਤੁਸੀਂ ਅੱਜ ਪੁਲਿਸ ਥਾਣਾ ਸਿੱਧਵਾਂ ਬੇਟ ਪਹੁੰਚੇ ਆ ਜੀ, ਕੀ ਮਾਮਲਾ ਵਾ?
ਇਹ ਸ਼ਿੰਦਰ ਕੌਰ ਦਾ ਹੈਗਾ ਜੀ, ਜ਼ਮੀਨ ਦਾ ਰੌਲਾ ਸੀਗਾ ਜੀ।
ਠੀਕ ਹੈ ਜੀ।
ਕਈ ਦਿਨਾਂ ਤੋਂ ਚੱਲਦਾ ਜੀ, ਪੰਚਾਇਤ ਵੀ ਉੱਥੇ ਪਿੰਡ ਵਿੱਚ ਇਕੱਠੀ ਹੋਈ ਸੀ।
ਠੀਕ ਹੈ ਜੀ।
ਇਕੱਠ ਕਰਿਆ ਸੀਗਾ ਜੀ।
ਠੀਕ ਹੈ ਜੀ।
ਰੌਲਾ ਨਿਬੜਿਆ ਨਹੀਂ।
ਤੇ ਤੁਸੀਂ ਮੌਜੂਦਾ ਸਰਪੰਚ ਹੋ, ਤਾਂ ਤੁਸੀਂ ਦੋਨਾਂ ਧਿਰਾਂ ਨੂੰ ਬਿਠਾ ਕੇ ਕੋਈ ਫੈਸਲਾ ਕਰਾਉਣ ਦੀ ਕੋਸ਼ਿਸ਼ ਨਹੀਂ ਕੀਤੀ ਜੀ?
ਹਾਂਜੀ, ਬਥੇਰੀਆਂ ਕੋਸ਼ਿਸ਼ਾਂ ਕੀਤੀਆਂ ਜੀ।
ਠੀਕ ਹੈ ਜੀ।
ਨਿਬੜਿਆ ਨਹੀਂ।
ਤੇ ਕੀ ਇੱਕ ਜਿਹੜੀ ਹੁਣ ਧਿਰ ਦੇ ਨਾਲ ਆਏ ਆ, ਦੂਸਰੀ ਧਿਰ ਨੇ ਤੁਹਾਡੀ ਗੱਲ ਕੋਈ ਮੰਨਣ ਦੀ ਲੋੜ ਨਹੀਂ ਸਮਝੀ ਕਦੇ?
ਨਹੀਂ ਜੀ।
ਠੀਕ ਆ, ਕੋਸ਼ਿਸ਼ ਕੀਤੀ ਤੁਸੀਂ?
ਹਾਂਜੀ ਹਾਂਜੀ, ਕੋਸ਼ਿਸ਼ ਕੀਤੀ ਹੈ ਜੀ।
ਠੀਕ ਆ।
ਸਮਝਾਇਆ ਬਥੇਰਾ, ਨਹੀਂ ਸਮਝੇ।
ਤੇ ਸਰਪੰਚ ਸਾਹਿਬ, ਇੱਕ ਤੁਸੀਂ ਇੱਕ ਸੱਚ ਗੱਲ ਦੱਸਿਓ, ਤੁਸੀਂ ਮੌਜੂਦਾ ਮੁਖੀ ਹੋ, ਜਿਹੜੀ ਇੱਕ ਤੁਹਾਡੀ ਬੀਬੀ ਨੇ ਦੋਸ਼ ਲਾਇਆ ਵੀ ਮੇਰੇ ਉੱਤੇ ਟਰੈਕਟਰ ਚੜਾਤਾ ਸੀ ਇਹਨਾਂ ਨੇ, ਉਹ ਸੱਚ ਆ ਜੀ?
ਹਾਂਜੀ, ਇਹ ਬਿਲਕੁਲ ਸੱਚ ਹੈ ਜੀ।
ਠੀਕ ਹੈ ਜੀ।
ਟਰੈਕਟਰ ਉਹਨਾਂ ਨੇ ਮੁੰਡੇ ਨੇ ਉੱਪਰ ਚਾੜਿਆ ਸੀਗਾ ਜੀ।
ਠੀਕ ਹੈ ਜੀ।
ਚਲੋ ਪ੍ਰਮਾਤਮਾ ਵੱਲੋਂ ਬਚਾਅ ਹੋ ਗਿਆ ਜੀ।
ਤੇ ਉਹ ਚਰਚਾ ਤੁਹਾਨੂੰ ਮਿਲਦੀ, ਕੋਈ ਵੀਡੀਓ ਵੀ ਬਣ ਚੁੱਕੀ ਹੈ ਜੀ, ਇਹ ਸਹੀ ਆ?
ਹਾਂਜੀ ਹਾਂਜੀ, ਵੀਡੀਓ ਹੈਗੀ ਹੈ ਉਹਨਾਂ ਕੋਲ।
ਸਰਪੰਚ ਸਾਹਿਬ, ਕਿੰਨੇ ਟਾਈਮ ਦੀ ਗੱਲ ਆ ਇਹ?
2 ਕੁ ਮਹੀਨੇ ਹੋ ਗਏ ਜੀ।
ਠੀਕ ਹੈ ਜੀ। ਤੇ 2 ਕੁ ਮਹੀਨੇ ਦਾ ਕੋਈ ਇਹਨਾਂ ਦੀ ਬਹਿ ਕੇ ਸੈਟੀਸਫਾਈ ਹੋਈ ਨਹੀਂ?
ਨਹੀਂ ਜੀ, ਹੋਈ ਨਹੀਂ।
ਇਹ ਕੀ ਲੱਗਦਾ ਕਿ ਪਰਿਵਾਰਕ ਦਾ ਮਾਮਲਾ ਵਾ?
ਹਾਂਜੀ।
ਠੀਕ ਆ। ਤੇ ਇਹ ਪਰਿਵਾਰ ਜਿਹਦੇ ਬੀਬੀ ਨੇ ਦੋਸ਼ ਲਾਇਆ ਵੀ ਮੇਰੇ ਟਰੈਕਟਰ ਚੜਾਤਾ ਸੀ, ਕਿੰਨੀ ਕੁ ਜ਼ਮੀਨ ਦਾ ਰੌਲਾ ਜੀ?
ਜ਼ਮੀਨ ਹੈਗੀ 3 ਕਿੱਲੇ ਹੈਗੇ ਜੀ, ਇੱਕ ਕਿੱਲਾ ਮਾਤਾ ਦਾ ਸੀਗਾ।
ਠੀਕ ਆ।
ਉਹਦਾ ਰੌਲਾ ਜੀ।
ਠੀਕ ਆ।
ਹਾਂਜੀ।
ਤੇ ਹੁਣ ਫਿਰ ਤੁਸੀਂ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਇਹਨਾਂ ਨੂੰ ਜੀ ਇਨਸਾਫ ਦਿੱਤਾ ਜਾਵੇ।
ਠੀਕ ਆ।
ਜਿਹੜਾ ਇਹਨਾਂ ਦਾ ਹੱਕ ਬਣਦਾ ਉਹ ਦਵਾਇਆ ਜਾਵੇ।
ਠੀਕ ਹੈ।
ਹਾਂਜੀ।
ਦਰਸ਼ਕੋ, ਸਾਡੇ ਨਾਲ ਹੁਣ ਜੁੜ ਚੁੱਕੇ ਆ ਕਾਮਰੇਡ ਬਲਜੀਤ ਸਿੰਘ, ਜੋ ਸਮਾਜਿਕ ਮੁੱਦਿਆਂ ਨੂੰ ਲੈ ਕੇ, ਜੋ ਲੋਕਾਂ ਨਾਲ ਧੱਕੇਸ਼ਾਹੀਆਂ ਨੂੰ ਲੈ ਕੇ ਵੱਖ-ਵੱਖ ਸਮੇਂ ਤੇ ਆਪਣਾ ਸੰਘਰਸ਼ ਕਰਦੇ ਆ ਰਹੇ ਆ। ਇਹ ਵੀ ਅੱਜ ਵਿਸ਼ੇਸ਼ ਤੌਰ ਤੇ ਥਾਣੇ ਪਹੁੰਚੇ ਹੋਏ ਆ। ਆਓ ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਆ ਵੀ ਅਸਲੀ ਮਸਲਾ ਕਿਸਾ, ਵੀ ਤੁਸੀਂ ਇਸ ਨੂੰ ਕਿਵੇਂ ਆਪਣੀ ਨਿਗਾਹ ਦੇ ਨਾਲ ਦੇਖਦੇ ਹੋ, ਕੀ ਮਸਲਾ ਜੀ? ਕਾਮਰੇਡ ਸਾਹਿਬ, ਅੱਜ ਤੁਸੀਂ ਪੁਲਿਸ ਥਾਣਾ ਸਿੱਧਵਾਂ ਵੇਲੇ ਪਹੁੰਚੇ ਆ, ਇਹ ਸਾਰਾ ਦੱਸੋ ਵੀ ਤੁਸੀਂ ਵੀ ਇਲਾਕੇ ਵਿੱਚ ਰਹਿੰਦੇ ਹੋ, ਲੋਕਾਂ ਦੀਆਂ ਸਮਾਜਿਕ ਜਿਹੜੀਆਂ ਬੁਰਾਈਆਂ ਨੂੰ ਜਿਹੜੀਆਂ ਖਿਲਾਫ ਲੜਾਈ ਲੜਦੇ ਹੋ, ਇਹ ਕੀ ਅਸਲ ਮਾਮਲਾ ਵਾ?
ਇਹ ਜੀ ਮਾਮਲਾ ਹੈਗਾ ਜੀ, ਇਹਨਾਂ ਦੀ ਸੱਸ ਸੀਗੀ ਜੀ।
ਠੀਕ ਹੈ ਜੀ।
ਇਹ ਦੋਨੇ ਜਿਹੜੀਆਂ ਹੈਗੀਆਂ ਦਰਾਣੀ ਜਠਾਣੀ, ਇਹਨਾਂ ਦੇ ਦੋਨਾਂ ਦੇ ਹਸਬੈਂਡ ਪਹਿਲੇ ਹੀ ਮਰ ਚੁੱਕੇ ਆ, ਵਿਧਵਾ ਔਰਤਾਂ ਨੇ ਜੀ।
ਠੀਕ ਹੈ ਜੀ।
ਉਹ ਇਹ ਆਪਦੀ ਸੱਸ ਨੂੰ ਜਿਹੜੀ ਛੋਟੀ ਦਰਾਣੀ ਹੈਗੀ ਆ, ਉਹ ਸੰਭਾਲ ਰਹੀ ਸੀ ਚਿਰ ਤੋਂ।
ਠੀਕ ਹੈ ਜੀ।
ਉਹ ਇਹਨਾਂ ਨੇ 14-15 ਲਗਾਤਾਰ ਉਹ ਇਹਨਾਂ ਦੇ ਕੋਲ ਰਹੀ। 2 ਸਾਲ ਹੋ ਗਏ ਉਹਦੀ ਡੈਥ ਹੋਈ ਨੂੰ। ਇਹਨਾਂ ਕੋਲੇ 3 ਕਿੱਲੇ ਜ਼ਮੀਨ ਸੀ ਜੀ।
ਠੀਕ ਹੈ ਜੀ।
ਉਹਦੇ ਚੋਂ ਇੱਕ ਕਿੱਲਾ ਇਹਨਾਂ ਨੂੰ ਦੇ ਦਿੱਤਾ ਗਿਆ ਸੀ, ਮਾਤਾ ਦਾ ਹਿੱਸਾ ਰੱਖ ਲਿਆ ਗਿਆ ਸੀਗਾ। ਕਈ ਵਾਰੀ ਪਿੰਡ 'ਚ ਪੰਚਾਇਤ ਵੀ ਹੋਈ ਵੀ ਜਿੰਨਾ ਚਿਰ ਮਾਤਾ ਜਿੰਦੀ ਹੈਗੀ ਆ ਵੀ ਓਨਾ ਚਿਰ ਇਹ ਦੂਜੇ ਦਰਾਣੀ ਹੀ ਰੱਖੇਗੀ ਮਾਤਾ ਨੂੰ ਔਰ ਮਾਤਾ ਦਾ ਹਿੱਸਾ ਵੀ ਦਰਾਣੀ ਰੱਖੇਗੀ। ਉਸ ਦੇ ਮਰਨ ਤੋਂ ਬਾਅਦ ਇਹਨੂੰ ਵੰਡ ਦਿੱਤਾ ਜਾਵੇਗਾ। ਤੇ ਉਹਨਾਂ ਦੀ ਘਰ ਦੀ ਜਗ੍ਹਾ ਵੀ ਸੀਗੀ ਜੀ, 90 ਕੁ ਫੁੱਟ ਸੀਗੀ ਜੀ। ਇਹਨਾਂ ਨੂੰ 30 ਫੁੱਟ ਜਗ੍ਹਾ ਦਿੱਤੀ ਗਈ ਜੀ ਵੀ ਮਰਨ ਤੋਂ ਬਾਅਦ ਵੀ ਉਹਦੀ ਵੀ ਵੰਡ ਕੀਤੀ ਜਾਵੇਗੀ। ਪਰ ਇਹ ਜਦੋਂ ਆਪਣਾ ਜ਼ਮੀਨ ਦਾ ਹਿੱਸਾ ਲੈਣ ਗਈ ਜੀ ਖੱਤੇ ਵਿੱਚ ਵੀ ਹੁਣ ਮੇਰੀ ਸੱਸ ਮਰੀ ਨੂੰ 2 ਸਾਲ ਹੋ ਗਏ, ਵੀ ਮੇਰੀ ਜ਼ਮੀਨ ਦਾ ਹਿੱਸਾ ਦਿੱਤਾ ਜਾਵੇ ਜੀ। ਪਹਿਲਾਂ ਪਿੰਡ 'ਚ ਪੰਚਾਇਤ ਇਕੱਠੀ ਕੀਤੀ ਗਈ, ਇਹਨਾਂ ਬੰਦਿਆਂ ਨੇ ਉੱਥੇ ਵੀ ਇਹਨਾਂ ਦੀ ਨਾ ਕੋਈ ਪਰਵਾਹ ਕੀਤੀ ਜੀ, ਕਹਿੰਦੇ ਅਸੀਂ ਹਿੱਸਾ ਨਹੀਂ ਦੇਣਾ ਹੈਗਾ। ਪਰ ਇਹ ਹਿੱਸਾ ਲੈਣ ਦੇ ਲਈ ਖੇਤ ਗਈ ਤਾਂ ਉਹਨਾਂ ਦੂਸਰੀ ਪਾਰਟੀ ਵਾਲਿਆਂ ਨੇ, ਇਹਦੀ ਦਰਾਣੀ ਦੇ ਬੱਚਿਆਂ ਨੇ ਇਹਦੇ ਉੱਪਰ ਟਰੈਕਟਰ ਚੜਾ ਦਿੱਤਾ ਜੀ।
ਇਹ ਸੱਚ ਹੈ ਜੀ ਟਰੈਕਟਰ ਚੜਾਉਣ ਦੀ ਘਟਨਾ?
ਇਹ ਸੱਚ ਹੈ ਜੀ, ਇਹਦੀ ਵੀਡੀਓ ਵਾਇਰਲ ਹੋ ਚੁੱਕੀ ਹੈ ਜੀ। 2 ਮਹੀਨੇ ਦਾ ਮਸਲਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਇਹ ਪੁਲਿਸ ਕੋਲੇ ਵੀ ਇਹ ਪਰਿਵਾਰ 10-20 ਵਾਰੀ ਆਪਣੀ ਪੰਚਾਇਤ ਨੂੰ ਨਾਲ ਲੈ ਕੇ ਇੱਥੇ ਥਾਣੇ ਪਹੁੰਚਦੇ ਆਏ ਆ ਜੀ, ਪਰ ਪੁਲਿਸ ਵੀ ਗੋਂਗਲੋਂ ਤੇ ਮਿੱਟੀ ਲਾਹੁੰਦੀ ਹੈ ਜੀ, ਕਿਸੇ ਨੇ ਕੋਈ ਪ੍ਰੋਪਰ ਕਾਰਵਾਈ ਨਹੀਂ ਕੀਤੀ। ਅੱਜ ਵੀ ਅਸੀਂ ਇਸ ਮਸਲੇ ਤੇ ਆਏ ਸੀਗੇ ਜੀ ਵੀ ਜੋ ਇਹਦੇ ਨਾਲ ਬੀਬੀ ਨਾਲ ਵਧੀਕੀ ਹੋਈ ਆ, ਇਹਦੇ ਉੱਪਰ ਟਰੈਕਟਰ ਚੜਾਇਆ, ਉਹਨਾਂ ਦੋਸ਼ੀਆਂ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਐਸੀ ਇਲਾਕੇ ਵਿੱਚ ਗੁੰਡਾਗਰਦੀ ਨਹੀਂ ਹੋਣੀ ਚਾਹੀਦੀ।
ਕਾਮਰੇਡ ਸਾਹਿਬ, ਜਦੋਂ ਬੀਬੀ ਨੇ ਟਰੈਕਟਰ ਚੜਾਇਆ ਤੁਸੀਂ ਦੱਸ ਰਹੇ ਹੋ, ਇਹ ਬੀਬੀ ਕੋਈ ਦਾਖਲ ਵੀ ਰਹੇ ਸੀਗੇ ਸਰਕਾਰੀ ਹਸਪਤਾਲ?
ਇਹ 3-4 ਦਿਨ ਰਹੇ ਸੀਗੇ ਜੀ ਐਡਮਿਟ। ਉਹਨਾਂ ਨੇ ਇਹਦੀ MRR ਕੱਟ ਕੇ, ਸੱਟਾਂ ਬਲੰਟ ਸੀਗੀਆਂ ਜੀ, ਇਹਨੂੰ ਘਰ ਭੇਜ ਦਿੱਤਾ ਸੀਗਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਉਸ ਤੋਂ ਕੋਈ ਕਾਰਵਾਈ ਨਹੀਂ ਕੀਤੀ।
ਪਰ ਉਸ ਟਾਈਮ ਪੁਲਿਸ ਨੇ ਹੁਣ ਤੱਕ ਕੋਈ ਕਾਰਵਾਈ ਨਹੀਂ ਕੀਤੀ?
ਅਸੀਂ ਵੀ ਇਹਨਾਂ ਦੇ ਨਾਲ ਆਏ ਹਾਂ ਜੀ, ਪਰ ਉਹ ਸੱਤਾਧਾਰੀ ਸਰਕਾਰ ਵਾਲੇ ਉਹਨਾਂ ਦੇ ਸਿਰ ਤੇ ਆ ਜੀ। ਉਹ ਕਹਿੰਦੇ ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਹੈ, ਨਾ ਹਿੱਸਾ ਦੇਣਾ ਨਾ ਕੋਈ ਕਾਰਵਾਈ ਹੋਣ ਦੇਣੀ ਆ। ਇਸ ਕਰਕੇ ਇਹ ਇਸ ਜਗ੍ਹਾ ਤੇ ਹੀ ਰੁਕਿਆ ਹੋਇਆ ਹੈਗਾ ਜੀ, ਕੋਈ ਕਾਰਵਾਈ ਨਹੀਂ ਹੋ ਰਹੀ ਜੀ।
ਠੀਕ ਹੈ।
ਉਹ ਸੱਤਾਧਾਰੀ ਨਾਲ ਪਾਰਟੀ ਨਾਲ ਜੁੜੇ ਹੋਏ ਆ ਜੀ, ਉਹਨਾਂ ਦਾ ਦਬਾਅ ਜੀ ਅੱਜ ਪਾਰਟੀ ਦਾ, ਇਸ ਕਰਕੇ ਗਰੀਬ ਪਰਿਵਾਰ ਦੀ ਨਹੀਂ ਸੁਣੀ ਜਾ ਰਹੀ। ਇਸ ਕਰਕੇ ਅਸੀਂ ਇੱਥੇ ਆਪ ਅੱਜ ਆਏ ਹਾਂ ਜਿਨ੍ਹਾਂ ਦੇ ਨਾਲ। ਪਰ ਅੱਜ ਵੀ ਜਿਹੜੇ ਆਈਓ ਇਹ ਕੇਸ ਦੇਖ ਰਹੇ ਨੇ, ਜਿਹੜੀ ਬੀਬੀ ਤੇ ਟਰੈਕਟਰ ਚੜਾਇਆ ਉਹਨੂੰ ਵੀ ਨਾਲ ਹੀ ਵਹਾ ਲਿਆ ਗਿਆ ਵੀ ਤੇਰੇ ਤੇ ਵੀ ਮੁਕੱਦਮਾ ਦਰਜ ਕੀਤਾ ਜਾਵੇਗਾ। ਇਹ ਸਰਾਸਰ ਗਲਤ ਆ। ਅਸੀਂ ਇਹਦੀ ਨਿੰਦਾ ਕਰਦੇ ਹੈਗੇ ਆ ਵੀ ਜਿਹੜੇ ਦੋਸ਼ੀ ਉਹਨਾਂ ਖਿਲਾਫ ਕਾਰਵਾਈ ਹੋਵੇ, ਜਿਹੜੇ ਟਰੈਕਟਰ ਥੱਲੇ ਦਿੱਤੇ ਆ ਉਹਨਾਂ ਖਿਲਾਫ ਕਾਰਵਾਈ ਨਹੀਂ ਹੋਣੀ ਚਾਹੀਦੀ, ਉਹਨਾਂ ਨੂੰ ਇਨਸਾਫ ਦੇਣਾ ਚਾਹੀਦਾ। ਇਨਸਾਫ ਦੇਣ ਦੀ ਬਜਾਏ ਉਹਨਾਂ ਨੂੰ ਡਰਾ ਕੇ ਅੰਦਰ ਬਹਾਇਆ ਗਿਆ ਵੀ ਇਹ ਡਰਦੇ ਆਪੇ ਭੱਜ ਜਾਣਗੇ, ਕਿਉਂਕਿ ਸੱਤਾਧਾਰੀ ਪਾਰਟੀ ਦੂਜੀ ਪਾਰਟੀ ਦੇ ਨਾਲ ਹੈ।
ਠੀਕ ਹੈ ਜੀ। ਤੇ ਕਾਮਰੇਡ ਸਾਹਿਬ, ਜਿਵੇਂ ਤੁਸੀਂ ਵੱਡੇ ਵੱਡੇ ਸਮਾਜਿਕ ਮੁੱਦੇ ਉਠਾਉਂਦੇ ਆ, ਅਗਰ ਜੇ ਇਹਨਾਂ ਨੂੰ ਇਨਸਾਫ ਨਾ ਮਿਲਿਆ ਤੇ ਅਗਲਾ ਕਦਮ ਕੀ ਹੋਊਗਾ ਤੁਹਾਡਾ ਫਿਰ?
ਅਗਲਾ ਕਦਮ ਜੀ ਅਸੀਂ ਆਪਣੀ ਪਾਰਟੀ ਨਾਲ ਵਿਚਾਰ ਕਰਕੇ, ਸਾਥੀਆਂ ਨਾਲ ਵਿਚਾਰ ਕਰਕੇ ਅਗਲੀ ਸਟੇਟਮੈਂਟ ਦੇਵਾਂਗੇ ਔਰ ਆਉਣ ਵਾਲੇ ਦਿਨਾਂ ਵਿੱਚ ਜਿਹੜੀ ਇਲਾਕੇ ਦੇ ਵਿੱਚ ਗੁੰਡਾਗਰਦੀ ਹੋ ਰਹੀ ਹੈ ਉਹਦੇ ਖਿਲਾਫ, ਨਸ਼ੇ ਖਿਲਾਫ ਇੱਕ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਵੀ ਦੇਵਾਂਗੇ ਔਰ ਸ਼ਹਿਰ ਦੇ ਵਿੱਚ ਮਾਰਚ ਕਰਕੇ ਗੁੰਡਾਗਰਦੀ ਤੇ ਇਹਨਾਂ ਗਲਤ ਅਨਸਰਾਂ ਦੇ ਖਿਲਾਫ ਵੀ ਅਸੀਂ ਥਾਣੇ ਦਾ ਘਿਰਾਓ ਵੀ ਕਰ ਸਕਦੇ ਹਾਂ।
ਠੀਕ।